ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਲਗਾਤਾਰ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਤਣਾਅ ਜਾਰੀ ਹੈ, ਜਿੱਥੇ ਇੱਕ ਦੂਸਰੇ ਨੂੰ ਦਮਗਜੇ ਮਾਰੇ ਜਾ ਰਹੇ ਨੇ ਤੇ ਉੱਥੇ ਹੀ ਇਸ ਸਭ ਦੇ ਦਰਮਿਆਨ ਹੁਣ ਪਾਕਿਸਤਾਨੀ ਜਾਸੂਸ ਪੰਜਾਬ ਪੁਲਿਸ ਵੱਲੋਂ ਕਾਬੂ ਕੀਤੇ ਗਏ ਨੇ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਅੰਮ੍ਰਿਤਸਰ ਪੁਲਿਸ ਵੱਲੋਂ ਸੂਚਨਾ ਦੇ ਆਧਾਰ ਦੇ ਉੱਤੇ ਦੋ ਪਾਕਿਸਤਾਨੀ ਜਾਸੂਸ ਕਾਬੂ ਕੀਤੇ ਗਏ ਨੇ, ਜਿਨ੍ਹਾਂ ਦੇ WhatsApp chat ਵੀ ਖੰਗਾਲੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਆਰਮੀ ਕੈਂਟ ਤੇ ਏਅਰਬੇਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਪਾਕਿਸਤਾਨ ਭੇਜਦੇ ਸਨ। ਪਾਕਿਸਤਾਨ ਦੀ ਖੂਫੀਆ ਏਜੰਸੀ ISI ਦੇ ਨਾਲ ਲਿੰਕ ਦੱਸੇ ਜਾ ਰਹੇ ਨੇ। ਦੋਵਾਂ ਜਿਹੜੇ ਜਾਸੂਸ ਫੜੇ ਗਏ ਨੇ, ਇਹਨਾਂ ਦੇ ਵੱਲੋਂ ਜਿਹੜੀ ਆਰਮੀ ਦੀ ਮੂਵਮੈਂਟ ਹੈ ਉਸ ਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਹੈ ਉਹ ਉਧਰਲੇ ਪਾਸੇ ਦਿੱਤੀ ਜਾ ਰਹੀ ਸੀ। ਪਾਕਿਸਤਾਨ ਨੂੰ ਇਹ ਸਾਰੀ ਜਾਣਕਾਰੀ ਭੇਜੀ ਜਾ ਰਹੀ ਸੀ ਤੇ ਹੁਣ ਜਿਹੜਾ ਪੁਲਿਸ ਦੇ ਵੱਲੋਂ ਇਹਨਾਂ ਦਾ ਜਿਹੜੀ ਹੈ ਹੋਰ ਜਾਂਚ ਕੀਤੀ ਜਾ ਰਹੀ ਹੈ ਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੀ ਇਸ ਦੀ ਜਾਣਕਾਰੀ ਜਿਹੜੀ ਹੈ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਕੈਂਟ ਤੇ ਏਅਰ ਬੇਸ ਦੀਆਂ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਪਾਕਿਸਤਾਨ ਭੇਜ ਰਹੇ ਸੀ। ਫਲਕ ਸ਼ੇਰ ਅਤੇ ਸੂਰਜ ਮਸੀਹ ਨਾਮ ਦੇ ਇਹ ਦੋ ਸ਼ਖਸ ਜਿਹੜਾ ਨੇ ਇਹ ਕਾਬੂ ਕੀਤੇ ਗਏ ਨੇ। ਤਸਵੀਰਾਂ ਵੀ ਤੁਸੀਂ ਆਪਣੇ ਜਿਹੜੀਆਂ ਨੇ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਤਾਂ ਦੋ ਨੌਜਵਾਨ ਨੇ ਜਿਹੜੇ ਕਾਬੂ ਕੀਤੇ ਗਏ ਨੇ ਤੇ ਪਾਕਿਸਤਾਨ ਦੀ ਜਾਸੂਸੀ ਜਿਹੜੀ ਹੈ ਉਹ ਕਰਦੇ ਸਨ। ਤੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਫੌਜ ਤੇ ਪੰਜਾਬ ਪੁਲਿਸ ਹੈ। ਲਗਾਤਾਰ ਅਜਿਹੇ ਲੋਕਾਂ ਨੂੰ ਨਕੇਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਪਾਕਿਸਤਾਨ ਨੂੰ ਭਾਰਤ ਦੀਆਂ ਖੂਫੀਆ ਜਾਣਕਾਰੀਆਂ ਭੇਜਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਕੱਲ ਪੁਲਿਸ ਦੇ ਵੱਲੋਂ ਇੱਕ ਸੂਚਨਾ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਕਾਬੂ ਕੀਤਾ ਗਿਆ। ਕਾਬੂ ਕਰਨ ਤੋਂ ਬਾਅਦ ਜਦੋਂ ਇਹਨਾਂ ਦੀ ਜਾਂਚ ਕੀਤੀ ਗਈ ਤਾਂ ਹੈਰਾਨ ਕਰਨ ਵਾਲੇ ਖੁਲਾਸੇ ਜਿਹੜਾ ਨੇ ਉਹ ਹੋਏ ਨੇ। ਸੈਂਕੜੇ ਦੀ ਗਿਣਤੀ ਦੇ ਵਿੱਚ ਇਹਨਾਂ ਦੇ ਵੱਲੋਂ ਅੰਮ੍ਰਿਤਸਰ ਕੈਂਟ, ਅੰਮ੍ਰਿਤਸਰ ਏਅਰ ਬੇਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਲਈਆਂ ਗਈਆਂ ਸੀ, ਜਿਹੜੀਆਂ ਲਗਾਤਾਰ ਇਹ ਪਾਕਿਸਤਾਨ ਦੇ ਵਿੱਚ ਬੈਠੇ ISI ਦੇ ਏਜੰਟਾਂ ਨੂੰ ਦੇ ਰਹੇ ਸੀ। ਤਾਂ ਸਪਾਈ ਦੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਸਨ। ਇਸ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਵੀ ਇੱਕ ਮੋਚੀ ਜਿਹੜਾ ਕਾਬੂ ਕੀਤਾ ਗਿਆ ਸੀ। ਇਲਜ਼ਾਮ ਉਸ ਤੇ ਵੀ ਇਸੇ ਤਰੀਕੇ ਦੀ ਜਾਸੂਸੀ ਦੇ ਲੱਗੇ ਸਨ, ਪਰ ਉਹ 2023 ਦੇ ਵਿੱਚ ਇੱਕ ਪਾਕਿਸਤਾਨੀ ਔਰਤ ਦੇ ਜਿਹੜੇ ਨਾਲ ਸੰਪਰਕ ਦੇ ਵਿੱਚ ਸੀ ਤੇ ਉਸ ਦੇ ਖਾਤੇ 'ਚ ਪੈਸੇ ਵੀ ਆਏ ਸਨ। ਤੇ ਹੁਣ ਇੱਧਰ ਵੀ ਜਿਹੜਾ ਪੁਲਿਸ ਦੇ ਵੱਲੋਂ ਇਸ ਪੂਰੀ ਜਾਣਕਾਰੀ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਕਿ ਇਹਨਾਂ ਦੇ ਖਾਤਿਆਂ ਦੇ ਵਿੱਚ ਕਿੰਨੇ ਪੈਸੇ ਆਏ ਨੇ ਤੇ ਕਿਸ ਤਰੀਕੇ ਦੇ ਨਾਲ ਇਹ ਪਾਕਿਸਤਾਨ ਦੇ ਵਿੱਚ ਆਪਣੇ ਲਿੰਕ ਬਣਾਏ ਨੇ। ਤੇ ਜੋ ਜਾਣਕਾਰੀ ਮਿਲ ਰਹੀ ਹੈ ਉਸ ਦੇ ਦਰਮਿਆਨ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਹਰਪ੍ਰੀਤ ਨਾਮ ਦਾ ਹੀ ਸ਼ਖਸ ਹੈ ਜਿਹੜਾ ਇਸ ਵੇਲੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਜੇਲ੍ਹ 'ਚ ਜਾਣ ਤੋਂ ਪਹਿਲਾਂ ਇਹਨਾਂ ਦੇ ਨਾਲ ਸੰਪਰਕ ਦੇ ਵਿੱਚ ਸੀ ਤੇ ਉਸੇ ਵੱਲੋਂ ਹੀ ਇਸ ਪੂਰੇ ਨੈਕਸਸ ਨੂੰ ਕੰਟਰੋਲ ਕੀਤਾ ਜਾ ਰਿਹਾ ਸੀ। ਪਾਕਿਸਤਾਨ ਦੇ ਵਿੱਚ ਉਸਦੇ ਚੰਗੇ ਸੰਬੰਧ ਸਨ, ਤਾਂ ਉਸੇ ਸੰਬੰਧਾਂ ਦੇ ਆਧਾਰ ਦੇ ਉੱਤੇ ਇਹ ਵੀ ਜਿਹੜੇ ਨੌਜਵਾਨ ਨੇ ਇਹ ਪਾਕਿਸਤਾਨ ਦੇ ਵਿੱਚ ਭਾਰਤ ਦੀਆਂ ਖੂਫੀਆ ਰਿਪੋਰਟਾਂ ਭੇਜਦੇ ਸਨ। ਇਹਨਾਂ ਦੇ ਫੋਨ ਦੇ ਵਿੱਚੋਂ ਸੈਂਕੜੇ ਏਅਰਬੇਸ ਤੇ ਜਿਹੜਾ ਨੇ ਅੰਮ੍ਰਿਤਸਰ ਕੈਂਟ ਦੀਆਂ ਫੋਟੋਆਂ ਮਿਲੀਆਂ ਨੇ, ਜਿਹੜੀਆਂ ਲਗਾਤਾਰ ਉਧਰ ਭੇਜਦੇ ਸੀ। ਆਰਮੀ ਦੀ ਮੂਵਮੈਂਟ ਨੂੰ ਲੈ ਕੇ ਜਿਹੜਾ ਹੈ ਉਹ ਸਾਰੀ ਜਾਣਕਾਰੀ ਹੈ ਪਾਕਿਸਤਾਨ ਦੇ ਵਿੱਚ ਦੇ ਰਹੇ ਸੀ। ਤੁਹਾਨੂੰ ਦੱਸ ਦਈਏ ਕਿ ਇੱਥੇ ਆਰਮੀ ਦੇ ਕਈ ਰਿਟਾਇਰਡ ਅਫਸਰਾਂ ਦੇ ਵੱਲੋਂ ਵੀ ਲਗਾਤਾਰ ਆਪਣੇ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਜੇਕਰ ਆਰਮੀ ਦਾ ਕਨਵੇ ਦੇਖਦੇ ਹੋ, ਆਰਮੀ ਦੇ ਕਾਫਲੇ ਦੇਖਦੇ ਹੋ, ਤਾਂ ਇਸ ਦੀ ਜਾਣਕਾਰੀ ਸੋਸ਼ਲ ਮੀਡੀਆ ਤੇ ਜਾਂ ਤਸਵੀਰਾਂ ਸੋਸ਼ਲ ਮੀਡੀਆ ਤੇ ਨਾ ਸਾਂਝੀਆਂ ਕਰੋ, ਕਿਉਂਕਿ ਇਸ ਦੇ ਨਾਲ ਆਰਮੀ ਨੂੰ ਜਿਹੜਾ ਉਹ ਕੰਮ ਜੋ ਹੋਣ ਲੱਗਾ ਹੈ, ਕੋਈ ਖੂਫੀਆ ਜਿਹੜੇ ਕੰਮ ਹੋਣੇ ਨੇ ਉਸ ਦੇ ਵਿੱਚ ਦਿੱਕਤ ਆਉਂਦੀ ਹੈ। ਤਾਂ ਲਗਾਤਾਰ ਜਿੱਥੇ ਇੱਕ ਪਾਸੇ ਅਜਿਹੀਆਂ ਅਪੀਲਾਂ ਫੌਜ ਦੇ ਸਾਬਕਾ ਫੌਜੀ ਅਫਸਰ ਕਰ ਰਹੇ ਨੇ ਕਿ ਕਿਸੇ ਵੀ ਆਰਮੀ ਦੀ ਮੂਵਮੈਂਟ ਨੂੰ ਕੈਪਚਰ ਨਾ ਕੀਤਾ ਜਾਵੇ, ਉਸ ਦੀ ਜਾਣਕਾਰੀ ਸੋਸ਼ਲ ਮੀਡੀਆ ਤੇ ਨਾ ਦਿੱਤੀ ਜਾਵੇ, ਤਾਂ ਇਸ ਸਭ ਦੇ ਦਰਮਿਆਨ ਅੰਮ੍ਰਿਤਸਰ ਦੇ ਵਿੱਚੋਂ ਦੋ ਸਪਾਈ, ਦੋ ਪਾਕਿਸਤਾਨੀ ਜਾਸੂਸਾਂ ਦਾ ਮਿਲਣਾ ਕਿਤੇ ਨਾ ਕਿਤੇ ਚਿੰਤਾਵਾਂ ਵਧਾ ਦਿੰਦਾ ਹੈ, ਜਿਨ੍ਹਾਂ ਦੇ ਫੋਨ ਦੇ ਵਿੱਚੋਂ ਸੈਂਕੜੇ ਦੀਆਂ ਗਿਣਤੀਆਂ ਦੇ ਵਿੱਚ ਅੰਮ੍ਰਿਤਸਰ ਕੈਂਟ ਤੇ ਏਅਰਬੇਸ ਦੀਆਂ ਤਸਵੀਰਾਂ ਮਿਲਦੀਆਂ ਨੇ। ਤਾਂ ਇਸ ਖਬਰ ਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਲਲਿਤ ਸ਼ਰਮਾ। ਲਲਿਤ ਜੀ, ਕੀ ਕੋਈ ਜਾਣਕਾਰੀ ਹੈ? ਅੰਮ੍ਰਿਤਸਰ ਪੁਲਿਸ ਦੇ ਵੱਲੋਂ ਦੋ ਸ਼ੱਕੀਆਂ ਨੂੰ ਕਾਬੂ ਕੀਤਾ ਗਿਆ ਹੈ, ਇਲਜ਼ਾਮ ਲੱਗੇ ਨੇ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰਦੇ ਸਨ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਜਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨ ਜਿਹੜੀ ਪਹਿਲਗਾਮ ਦੇ ਵਿੱਚ ਘਟਨਾ ਹੋਈ ਸੀ, ਜਿਸ ਤੋਂ ਬਾਅਦ ਦੋਵਾਂ ਦੇਸ਼ਾਂ ਵਿੱਚ ਤਣਾਅ ਕਾਫੀ ਵੱਧ ਗਿਆ ਸੀ ਤੇ ਉੱਥੇ ਹੀ ਜਿਹੜੇ ਭਾਰਤ ਸਰਕਾਰ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸੀ ਕਿ ਕੋਈ ਵੀ ਬੀਐਸਐਫ ਜਾਂ ਆਰਮੀ ਦੀ ਕੋਈ ਵੀ ਮੂਵਮੈਂਟ ਹੁੰਦੀ ਹੈ, ਉਸ ਨੂੰ ਉਜਾਗਰ ਨਾ ਕੀਤਾ ਜਾਵੇ, ਨਾ ਹੀ ਉਸ ਨੂੰ ਕੋਈ ਲੀਕ ਕੀਤਾ ਜਾਵੇ, ਨਾ ਹੀ ਉਸਦੀ ਵੀਡੀਓਗ੍ਰਾਫੀ ਕੀਤੀ ਜਾਵੇ। ਤੇ ਜਿਸ ਦੇ ਚੱਲਦੇ ਪੁਲਿਸ ਨੂੰ ਮੁਖਬਰ ਦੇ ਆਧਾਰ ਤੋਂ ਸੂਚਨਾ ਮਿਲੀ ਸੀ ਅਜਨਾਲਾ ਥਾਣੇ ਦੇ ਵਿੱਚ। ਦੱਸ ਦਈਏ ਤੁਹਾਨੂੰ, ਥਾਣਾ ਅਜਨਾਲੇ ਦੀ ਪੁਲਿਸ ਨੂੰ ਜੋ ਸੂਚਨਾ ਮਿਲੀ ਕਿ ਦੋ ਵਿਅਕਤੀ ਹਨ ਜਿਹੜੇ ਬੱਲੜਵਾਲ ਪਿੰਡ ਦੇ ਰਹਿਣ ਵਾਲੇ ਹਨ, ਇੱਕ ਫਲਕ ਸ਼ੇਰ ਮਸੀਹ ਤੇ ਇੱਕ ਸੂਰਜ ਮਸੀਹ, ਜਿਨ੍ਹਾਂ ਵੱਲੋਂ ਇਹ ਜਿਹੜੀ ਹੈ ਖੁਫੀਆ ਜਾਣਕਾਰੀ ਪਾਕਿਸਤਾਨ ਦੀ IS agent ਨੂੰ ਦਿੱਤੀ ਜਾਂਦੀ ਸੀ। ਜਿਸ ਦੇ ਚੱਲਦੇ ਪੁਲਿਸ ਨੇ ਪੂਰੇ ਮੁਖਬਰ ਦੀ ਸੂਚਨਾ ਦੇ ਇਤਲਾਹ ਤੇ ਜਦੋਂ ਚੈਕਿੰਗ ਕੀਤੀ ਤਾਂ ਦੋਵਾਂ ਨੌਜਵਾਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਦੇ ਮੋਬਾਈਲ ਫੋਨ ਦੇ ਵਿੱਚ ਆਪਣੇ ਭਾਰਤ ਦੀਆਂ ਜਿਹੜੀਆਂ ਆਰਮੀ ਦੀਆਂ ਜਿਹੜੀਆਂ ਕੈਂਪ ਦੀਆਂ ਤਸਵੀਰਾਂ ਸਨ ਤੇ ਹੋਰ ਵੀ ਜਿਹੜੇ ਬੀਐਸਐਫ ਦੇ ਕੈਂਪ ਦੀਆਂ ਤਸਵੀਰਾਂ ਸਨ, ਜਿਹੜੇ ਮੂਵਮੈਂਟ ਦੀਆਂ ਤਸਵੀਰਾਂ ਸਨ, ਉਹ ਸਾਰੀਆਂ ਪਾਈਆਂ ਗਈਆਂ ਤੇ ਜਿਹੜੀਆਂ ਪਾਕਿਸਤਾਨ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਸੀ ਉਹ ਵੀ ਉਜਾਗਰ ਹੋਈਆਂ, ਜਿਸ ਦੇ ਚੱਲਦੇ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਬਾਰੇ ਹੋਰ ਵੀ ਜਿਹੜੇ ਖੁਲਾਸੇ ਥੋੜੀ ਦੇਰ ਤੱਕ ਆਪਣੇ ਐਸਐਸਪੀ ਦਿਹਾਤੀ ਜਿਹੜੇ ਆ ਮਨਿੰਦਰਪਾਲ ਸਿੰਘ, ਉਹ ਵੀ ਜਾਣਕਾਰੀ ਸਾਂਝੀ ਕਰਨਗੇ, ਕਿਉਂਕਿ ਉਹਨਾਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਖਿਲਾਫ ਜਿਹੜਾ ਥਾਣਾ ਅਜਨਾਲਾ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ ਆਫੀਸ਼ੀਅਲ ਸੀਕ੍ਰੇਟ ਨੂੰ ਲੈ ਕੇ, ਕਿਉਂਕਿ ਇਹ ਲੋਕ ਜਿਹੜੇ ਭਾਰਤ ਦੀ ਖੁਫੀਆ ਜਾਣਕਾਰੀ ਸੀ ਸਾਰੀ ਪਾਕਿਸਤਾਨ ਦੀ ਖੁਫੀਆ ਏਜੰਸੀ IS ਨੂੰ ਦੇ ਰਹੇ ਸਨ।
ਲਲਿਤ ਜੀ, ਇੱਕ ਹਰਪ੍ਰੀਤ ਨਾਮ ਦੇ ਵਿਅਕਤੀ ਦਾ ਵੀ ਜ਼ਿਕਰ ਹੋ ਰਿਹਾ ਹੈ ਕਿ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਹੈ, ਪਰ ਉਸ ਦੇ ਨਾਲ ਇਹ ਜਿਹੜੇ ਨੇ ਪਾਕਿਸਤਾਨ 'ਚ ਸੰਪਰਕ 'ਚ ਆਏ ਸੀ, ਇਹ ਦੋਵੇਂ ਹੀ ਜਿਹੜੇ ਨੌਜਵਾਨ ਫੜੇ ਗਏ ਨੇ। ਤੇ ਹੁਣ ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਉਹਦਾ ਟ੍ਰਾਂਜ਼ਿਟ ਰਿਮਾਂਡ ਲੈ ਕੇ ਦੋਹਾਂ ਧਿਰਾਂ ਨੂੰ ਬਿਠਾ ਕੇ ਆਹਮਣੇ ਸਾਹਮਣੇ ਸਵਾਲ ਕੀਤੇ ਜਾ ਸਕਦੇ ਨੇ, ਕਿਉਂਕਿ ਭਾਰਤ ਦੀ ਸੁਰੱਖਿਆ ਦਾ ਮਾਮਲਾ ਹੈ, ਖਾਸ ਕਰਕੇ ਅਜਿਹੇ ਸ਼ਹਿਰ 'ਚੋਂ ਫੜੇ ਜਾਣਾ ਜਿੱਥੇ ਡੇਲੀ 1 ਲੱਖ ਤੋਂ ਵੱਧ ਸ਼ਰਧਾਲੂ, 1 ਲੱਖ ਤੋਂ ਵੱਧ ਟੂਰਿਸਟ ਜਿਹੜਾ ਹੈ ਉਸ ਥਾਂ ਦੇ ਉੱਤੇ ਆਉਂਦਾ ਹੈ।
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਪੂਰੇ ਸੁਰੱਖਿਆ ਨੂੰ ਲੈ ਕੇ ਕਰੜੇ ਪ੍ਰਬੰਧ ਕੀਤੇ ਗਏ। ਜਦੋਂ ਦੀ ਪਹਿਲਗਾਮ ਦੀ ਘਟਨਾ ਹੋਈ ਆ ਤੇ ਪੁਲਿਸ ਜਿਹੜਾ ਸ਼ਹਿਰੀ ਇਲਾਕਿਆਂ ਦੇ ਵਿੱਚ ਪੁਲਿਸ ਤੇ ਜਿਹੜੇ ਦਿਹਾਤੀ ਇਲਾਕਿਆਂ ਦੇ ਵਿੱਚ BSF ਵੱਲੋਂ ਜਿਹੜੇ ਸੁਰੱਖਿਆ ਕਰੜੇ ਪ੍ਰਬੰਧ ਕੀਤੇ ਗਏ ਹਨ, ਗਸ਼ਤ ਕੀਤੀ ਜਾ ਰਹੀ ਹੈ ਪੁਲਿਸ ਨੂੰ ਨਾਲ ਲੈ ਕੇ। ਉੱਥੇ ਜਦੋਂ ਮੁਖਬਰ ਤੋਂ ਇਹ ਸੂਚਨਾ ਮਿਲੀ ਤੇ ਪੁਲਿਸ ਵੱਲੋਂ ਜਿਹੜਾ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਕੋਲ ਸਾਰੇ ਜਿਹੜੇ ਦਸਤਾਵੇਜ਼ ਉਹ ਬਰਾਮਦ ਵੀ ਕੀਤੇ ਗਏ ਹਨ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਵੀ ਲੈ ਕੇ ਪੁਲਿਸ ਵੱਲੋਂ ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ।
ਜੀ, ਬਹੁਤ ਬਹੁਤ ਧੰਨਵਾਦ ਲਲਿਤ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਹ ਸਨ ਅੰਮ੍ਰਿਤਸਰ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਲਲਿਤ ਸ਼ਰਮਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ, 2 ਪਾਕਿਸਤਾਨੀ ਜਾਸੂਸਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਫੋਨ ਦੇ ਵਿੱਚ ਸੈਂਕੜੇ ਏਅਰਬੇਸ, ਸੈਂਕੜੇ ਫੌਜੀ ਕੈਂਪ ਤੇ ਸੈਂਕੜੇ ਹੀ ਜਿਹੜੀਆਂ ਨੇ ਆਰਮੀ ਕੈਂਟ ਦੀਆਂ ਤਸਵੀਰਾਂ ਮਿਲੀਆਂ ਨੇ, ਜੋ ਇਹ ਲਗਾਤਾਰ ਪਾਕਿਸਤਾਨ ਦੇ ਵਿੱਚ ਬੈਠੇ ISI ਦੇ ਏਜੰਟਾਂ ਦੇ ਨਾਲ ਸਾਂਝੀਆਂ ਕਰ ਰਹੇ ਸਨ। ਤਾਂ ਹੁਣ ਥੋੜੇ ਸਮੇਂ ਬਾਅਦ ਜਿਹੜਾ ਨੇ ਪੁਲਿਸ ਦੇ ਉੱਚ ਅਧਿਕਾਰੀ ਆ ਕੇ ਇਸ ਬਾਬਤ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕਰ ਸਕਦੇ ਨੇ। ਤੇ ਇੱਕ ਮੁਖਬਰ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਇਹ ਐਕਸ਼ਨ ਕੀਤਾ ਗਿਆ ਤੇ ਵੱਡੀ ਕਾਮਯਾਬੀ ਹਾਸਲ ਹੋਈ ਹੈ ਤੇ 2 ਜਿਹੜੇ ਪਾਕਿਸਤਾਨੀ ਏਜੰਟ ਨੇ ਉਹਨਾਂ ਨੂੰ ਕਾਬੂ ਕੀਤਾ ਗਿਆ ਹੈ।